ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢੁੱਡੀ, ਢੁੱਡੀ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਤੇ ਫਰੀਦਕੋਟ ਤੋਂ ਜਦੋਂ ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦੇ ਆ, ਜੀਰਾ ਤਲਵੰਡੀ ਭਾਈ ਵਾਲੀ ਮੇਨ ਸੜਕ ਹੈ ਜਿਹੜਾ ਹਾਈਵੇ ਆ ਉਹਦੇ ਤੇ, ਤਾਂ ਉਸ ਤੇ ਕਲੇਰ ਨਾਂ ਦਾ ਪਿੰਡ ਆਉਂਦਾ ਟੇਹਣੇ ਤੋਂ ਬਾਅਦ ਚ। ਤੇ ਕਲੇਰ ਤੋਂ ਇੱਕ ਸੜਕ ਪਾੜਦੀ ਹੈ ਜਿਹੜੀ ਢੁੱਡੀ ਪਿੰਡ ਚ ਆਉਂਦੀ ਹੈ, ਤੇ ਮਸਾਂ ਉਹਦੇ ਤੋਂ ਤਿੰਨ ਕਿਲੋਮੀਟਰ ਸਾਈਡ ਤੇ ਹਟਵਾਂ ਇਹ ਪਿੰਡ ਹੈ। ਮੈਂ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ, ਬਾਈ ਹੋਰੀ ਘਰੇ ਝੋਟੀਆਂ ਸਾਂਭਦੇ ਆ ਜ਼ਿਆਦਾਤਰ, ਜਿਹੜੀਆਂ ਤੁਸੀਂ ਦੇਖੋਗੇ ਕਾਫੀ ਝੋਟੀਆਂ ਘਰੇ ਬੱਧੀਆਂ ਹੋਈਆਂ। ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਇਹਨਾਂ ਨੇ ਮੱਝ ਵਿਕਾਊ ਕੀਤੀ ਹੈ, ਤੇ ਜਿਹੜੀ ਮੱਝ ਵਿਕਾਊ ਕੀਤੀ ਹੈ ਥੋੜੇ ਦਿਨ ਲੈਂਦੀ ਹੈ, ਅਜੇ ਹੈ ਕੱਚੀ, ਪਰ ਬਾਈ ਦੇ ਕੋਈ ਪਰਸਨਲ ਰੁਝੇਵੇਂ ਆ ਜਿਹਦੇ ਕਰਕੇ ਥੋੜੇ ਦਿਨ ਪਹਿਲਾਂ ਹੀ ਇਹਨੂੰ ਵਿਕਾਊ ਕੀਤਾ। ਸੋ ਆਓ ਡਿਟੇਲ ਇਹਦੀ ਪੁੱਛਦੇ ਹਾਂ ਦੋਸਤੋ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਇਹ ਮੱਝ ਆ ਜੂਗੀ ਉਹਦਾ ਹੱਕ ਆ ਵੀ ਉਹ ਤਸੱਲੀ ਕਰੇ ਆ ਕੇ, ਤੇ ਆਪਦੀ ਸਮਝ ਨਾਲ ਤੁਸੀਂ ਖਰੀਦਿਓ। ਨੰਬਰ ਸਕਰੀਨ ਉੱਤੇ ਚੱਲੂਗਾ, ਸੌਦਾ ਕਰਨਾ ਉਹ ਤੁਹਾਡੀ ਆਪਸੀ ਡੀਲ ਆ ਦੋਨਾਂ ਭਰਾਵਾਂ ਦੀ। ਜਿਹੜਾ ਵੀਰ ਖਰੀਦਣਾ ਚਾਹੂਗਾ ਜਾਂ ਇਹ ਵੀਰ ਆਪਦੀ ਮੱਝ ਵੇਚਣੀ ਚਾਹੁੰਦਾ, ਉਹ ਤੁਸੀਂ ਆਪਸ ਵਿੱਚ ਅੰਡਰਸਟੈਂਡਿੰਗ ਦੇ ਨਾਲ ਸੌਦਾ ਕਰਨਾ। ਆਓ ਡਿਟੇਲ ਬਾਈ ਤੋਂ ਪੁੱਛਦੇ ਹਾਂ। ਖੁਸ਼ਵੰਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਡਿਟੇਲ ਆਪਾਂ ਦੱਸਾਂਗੇ। ਬਾਈ ਜੀ ਹੋਰਾਂ ਦਾ ਕੀ ਨਾਮ ਹੈ ਜਿੰਨਾ ਘਰੋਂ ਵੀਡੀਓ ਬਣ ਰਹੀ ਹੈ?
ਇਹਦਾ ਨਾਂ ਇਕਬਾਲ ਸਿੰਘ ਆ ਜੀ।
ਠੀਕ ਹੈ।
ਇਕਬਾਲ ਘੋੜੀਆਂ ਵਾਲਾ ਕਹਿੰਦੇ ਜੀ ਇਹਨੂੰ।
ਇਕਬਾਲ ਘੋੜੀਆਂ ਵਾਲਾ।
ਹਾਂਜੀ ਹਾਂਜੀ।
ਘੋੜੀਆਂ ਰੱਖੀਆਂ ਹੋਈਆਂ ਬਾਈ ਦੀਆਂ ਫਿਰ।
ਹਾਂਜੀ ਹਾਂਜੀ।
ਅੱਛਾ ਬਾਈ, ਅੱਜ ਇੱਕ ਮੱਝ ਇਹਨਾਂ ਨੇ ਵਿਕਾਊ ਕੀਤੀ ਹੈ, ਕਿੰਨਵਾਂ ਸੂਆ ਸੂੰਦੀ ਹੈ, ਦਿਨ ਕਿੰਨੇ ਲਊ ਅੰਦਾਜ਼ਾ?
ਹਾਂਜੀ ਹਾਂਜੀ। ਇਹ ਤੀਜਾ ਸੂਆ ਸੂਣਾ ਜੀ। ਹਫਤੇ ਕੁ ਦਾ ਆਈਡੀਆ ਜੀ।
ਇੱਕ ਹਫਤਾ ਲੈ ਜੂਗੀ।
ਹਾਂਜੀ ਹਾਂਜੀ।
ਠੀਕ ਹੈ ਬਾਈ, ਕੀ ਡਿਮਾਂਡ ਇਹਦੀ ਰਹੂਗੀ?
ਇਹਦਾ ਅਠਾਨਵੇਂ ਹਜ਼ਾਰ ਜੀ।
ਰੇਟ ਅਠਾਨਵੇਂ ਹਜ਼ਾਰ ਹੈ।
ਹਾਂਜੀ ਹਾਂਜੀ।
ਦੁੱਧ ਬਾਈ ਬਾਈ ਹੋਰਿਆਂ ਨੇ ਕਿੰਨਾ ਕੁ ਦੱਸਿਆ ਇਹਦਾ ਜਿਹੜਾ ਪਿਛਲੇ ਸੂਏ ਜਿਹੜਾ ਚੋਇਆ?
ਦੁੱਧ ਤੇਰਾਂ ਚੌਦਾਂ ਕਿਲੋ ਦੱਸਦੇ ਆ ਜੀ। ਹਾਂਜੀ ਹਾਂਜੀ।
ਠੀਕ ਹੈ ਬਾਈ, ਖੋਲਿਓ ਉਹਨੂੰ ਦੋਸਤੋ, ਤੋੜ ਕੇ ਤੁਹਾਨੂੰ ਦਿਖਾਉਣੇ ਆ। ਤੇਰਾਂ ਚੌਦਾਂ ਕਿਲੋ ਬਾਈ ਹੋਰੀ ਦੱਸਦੇ ਆ ਵੀ ਦੁੱਧ ਇਹਨੇ ਪਿਛਲੇ ਦੂਜੇ ਸੂਏ 'ਚ ਦਿੱਤਾ, ਸੂਆ ਐਤਕੀ ਤੀਜਾ। ਰੇਟ ਅਠਾਨਵੇਂ ਹਜ਼ਾਰ ਹੈ। ਭਾਰੀ ਮੱਝ ਫੁੱਲ ਹੈ, ਮਧਰੀ ਗੋਡੀ ਦੀ ਹੈ, ਬਾਡੀ weight ਪੂਰਾ ਹੈ, ਹਾਈਟ ਮੀਡੀਅਮ ਹੈ। ਸਿੰਗ ਤੁਸੀਂ ਦੇਖ ਹੀ ਲਏ ਆ ਦੋਸਤੋ, ਨੇੜੇ ਮੁੜੇ ਵੇ ਆ ਸਿਰ ਦੇ ਨਾਲ ਹੀ। ਬਈ ਇੱਧਰ ਨੂੰ ਤੋਰ ਲਿਓ, ਧੁੱਪ ਜੀ ਚ ਜਾਊਗੀ, ਸੋਹਣੀ ਲੱਗੂਗੀ ਮੱਝ। ਸੋ ਹਵਾਨਾ ਤੁਸੀਂ ਦੇਖ ਲਓ, ਹਜੇ ਹਫਤਾ ਲੈਂਦੀ ਹੈ। ਸਿੱਧੀ ਜਾਣ ਦਿਓ ਜੇ ਬਈ ਇੱਧਰ ਨੂੰ।
ਉਧਰ ਨੂੰ ਜਾਣ ਦੇ।
ਅਠਾਨਵੇਂ ਹਜ਼ਾਰ ਦੋਸਤੋ ਇਹਦਾ ਰੇਟ ਹੈ। ਥੋੜਾ ਬਹੁਤਾ ਮਾਨਤਾਨ ਹੋ ਜਾਂਦਾ ਹੁੰਦਾ, ਪਰ ਰੇਟ ਵੀ ਜੇ ਤੁਸੀਂ ਦੇਖੋ, ਰੁੱਤ ਨੂੰ ਦੇਖੋ, ਮੱਝ ਨੂੰ ਦੇਖੋ, ਤਾਂ ਕੋਈ ਬਾਹਲੇ ਵਲ ਫੇਰ ਵਾਲਾ ਜਿਹੜਾ ਬਾਈ ਹੋਰੀ ਕਹਿੰਦੇ ਵੀ ਨਹੀਂ ਰੱਖਾਂਗੇ। ਖੈਰ ਤੁਸੀਂ ਜੱਚਦੀ ਖਰੀਦਣੀ ਹੈ, ਤੁਹਾਨੂੰ ਰੇਟ ਸਹੀ ਲੱਗੂਗਾ ਤਾਂ ਤੁਸੀਂ ਗੱਲਬਾਤ ਬਾਈ ਨਾਲ ਕਰ ਲਿਓ, ਪੇਮੈਂਟ ਲਾ ਕੇ ਦੇਖ ਲਿਓ ਤੁਹਾਨੂੰ ਕਿੰਨੇ ਕੁ ਦੀ ਮੱਝ ਲੱਗਦੀ ਹੈ। ਢਾਂਚਾ ਸੋਹਣਾ ਮੱਝ ਦਾ ਦੋਸਤੋ, ਮੈਂ ਹਾਈਟ ਬਾਰੇ ਪਹਿਲਾਂ ਦੱਸ ਹੀ ਦਿੱਤਾ ਵੀ ਬਾਹਲਾ ਵੱਡਾ ਕੱਦ ਨਹੀਂ, ਪਰ ਬਾਡੀ weight ਫੁੱਲ ਹੈ, ਵਜਨ ਪੂਰਾ ਮੱਝ ਦਾ, ਨਰੋਈ ਹੈ, ਚੰਗੀ ਸੰਭੀ ਵੀ ਹੈ। ਹਵਾਨਾ ਅੱਗੋਂ ਵੀ ਚੰਗਾ ਭਰੂਗੀ ਤੇ ਪਿਛਾਂਹ ਨੂੰ ਵੀ ਚੰਗਾ ਭਰੂ। ਹਜੇ ਲੈਂਦੀ ਹੈ ਦਿਨ ਅੱਠ ਤੋਂ ਦਸ। ਬਈ ਇੱਕ ਗੇੜਾ ਹੋਰ ਇੱਧਰ ਨੂੰ ਹੀ ਕਢਾਵਾਂਗੇ ਆਪਾਂ ਫੇਰ ਇਹਦਾ, ਸੋ ਫੇਰ ਤੋਰਾਂਗੇ ਦੋਸਤੋ।
ਸੋ ਹੁਣ ਫੇਰ ਤੁਸੀਂ ਇਹਦਾ ਢਾਂਚਾ ਦੇਖੋ। ਪਹਿਲਾਂ ਇਹ ਲੱਗਦਾ ਵੀ ਸ਼ਾਇਦ ਉਪਰੇ ਬੰਦੇ ਤੋਂ ਡਰੂਗੀ ਮੱਝ, ਪਰ ਉਦਾਂ ਦੀ ਕੋਈ ਗੱਲ ਨਹੀਂ ਹੈ, ਜਿੱਧਰ ਨੂੰ ਬਾਈ ਲਿਜਾਣਾ ਚਾਹੁੰਦਾ ਉਧਰ ਨੂੰ ਹੀ ਤੁਰਦੀ ਹੈ। ਹਵਾਨਾ ਅੱਗੋਂ ਚੰਗਾ ਭਰਨਾ ਸ਼ੁਰੂ ਕਰਤਾ। ਬਾਕੀ ਤੁਸੀਂ ਸਮਝਣਾ ਵੀ ਇਹ ਕਿੰਨੀ ਕੁ ਤਿਆਰ ਹੋ ਜੂਗੀ ਜਾਂ ਕਿੰਨਾ ਕੁ ਇਹਦਾ ਦੁੱਧ ਤੁਸੀਂ ਚੋਲੋਗੇ। ਵੈਸੇ ਸੀਲ ਸ਼ਰੀਫ ਹੀ ਲੱਗੀ ਮੈਨੂੰ ਇਸ ਪੱਖ ਤੋਂ। ਵੀਡੀਓ ਬਣਾਉਣ ਦਾ ਜਿਹੜਾ ਸਿਸਟਮ ਆ ਉਦੋਂ ਕੋਈ ਡਰ ਨਹੀਂ ਰਹੀ ਇਹ ਮੱਝ, ਆਪਾਂ ਹੁਣ ਦੇਖ ਹੀ ਰਹੇ ਹਾਂ ਤੁਸੀਂ ਤੁਰਦੀ ਫਿਰਦੀ ਨੂੰ। ਸੋ ਹਵਾਨਾ ਫੇਰ ਦੇਖੋ, ਥਣ ਸੋਹਣੇ ਆ ਦੋਸਤੋ ਮੱਝ ਦੇ, ਹੱਥੀਂ ਚਵਾਈ ਵਾਲੇ ਥਣ ਹੈ। ਜਾਣ ਦਿਓ ਬਈ, ਲੈ ਜਾਓ ਉਧਰ ਨੂੰ। ਸੋ ਇੱਕ ਹੀ ਨਗ ਸੀ ਦੋਸਤੋ ਅੱਜ ਦੀ ਵੀਡੀਓ 'ਚ, ਤੇ ਆਸ ਹੈ ਵੀ ਤੁਹਾਨੂੰ ਪਸੰਦ ਆ ਜਾਊਗੀ, ਤੇ ਜਿਹਨੂੰ ਜੱਚਦੀ ਹੈ ਜਾਂ ਜਿਹੜੇ ਘਰ ਦਾ ਇਹਦਾ ਅੰਜਲ ਹੋਇਆ ਉਸ ਭਰਾ ਨਾਲ ਸੌਦਾ ਹੋ ਜਾਣਾ। ਬਾਕੀ ਤਸੱਲੀ ਕਰ ਲਿਓ, ਪਾਸ ਕਰਨਾ ਤੁਹਾਡਾ ਕੰਮ, ਉਹ ਤੁਸੀਂ ਕਰ ਸਕਦੇ ਹੋ ਥਣਾਂ ਵਾਲੇ ਪੱਖ ਤੋਂ। ਬਾਕੀ ਢਾਂਚਾ ਤੁਸੀਂ ਵੀਡੀਓ 'ਚੋਂ ਦੇਖ ਹੀ ਲਿਆ। ਬਹੁਤ ਮਿਹਰਬਾਨੀ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ, ਧੰਨਵਾਦ।